ਜੀ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋੜ ਬੰਦ ਚੁੱਪ
ਤੇ ਭਰਾਵਾਂ ਨਾਲ ਲੈ ਕੇ ਜੰਟਾ ਤੂਰ ਮੇਰੇ ਨਾਲ ਇੱਧਰ ਹੈਲੋ ਜੀ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਿੱਛੇ ਦਿਲ ਬੈਠਾ ਤੇ ਮਨੂ ਬੈਠਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਯੂਨੀਵਰਸਿਟੀ ਪਹੁੰਚਣ ਵਾਲੇ ਆ। ਰਸਤੇ ਰੁਸਤੇ ਕਈ ਜਗ੍ਹਾ ਤੋਂ, ਕਈ ਸਾਈਡ ਤੋਂ ਬਲੌਕ ਕੀਤੇ ਹੋਏ ਨੇ, ਲੇਕਿਨ ਸਟੂਡੈਂਟ ਭੈਣ ਭਰਾਵਾਂ ਲਈ ਅਸੀਂ ਉੱਥੇ ਬਾਕੀਆਂ ਨੂੰ ਵੀ ਰਿਕੁਐਸਟ ਕਰਦੇ ਹਾਂ, ਜਿੰਨੇ ਭੈਣ ਭਰਾ ਉੱਥੇ ਪਹੁੰਚ ਸਕਦੇ ਨੇ ਅੱਜ ਜ਼ਰੂਰ ਪਹੁੰਚੋ, ਕਿਉਂਕਿ Punjab ਦਾ ਮਸਲਾ, ਸਾਡੇ ਸਟੂਡੈਂਟਾਂ ਦਾ ਮਸਲਾ,
ਪੰਜਾਬੀਅਤ ਦਾ ਮਸਲਾ,
ਪੰਜਾਬੀਅਤ ਦਾ ਮਸਲਾ, ਪੰਜਾਬੀ ਮਾਂ ਬੋਲੀ ਦਾ ਮਸਲਾ। ਜਿਵੇਂ ਪਹਿਲਾਂ ਚੰਡੀਗੜ੍ਹ ਖੋਹਿਆ ਗਿਆ ਸੀ, ਇਦਾਂ ਹੀ ਯੂਨੀਵਰਸਿਟੀ ਜਿਹੜਾ ਜਿੱਥੇ Punjab ਨਾਮ ਨਾਲ ਲੱਗਿਆ, ਉਹਨੂੰ ਖੋਹਣ ਦੀਆਂ ਇਹ
ਸਾਜ਼ਿਸ਼ਾਂ ਚੱਲ ਰਹੀਆਂ।
ਸਾਜ਼ਿਸ਼ਾਂ ਗੌਰਮੈਂਟ ਵੱਲੋਂ ਚੱਲਦੀਆਂ ਨੇ। ਸੋ ਉਹਦੇ ਲਈ ਆਪਾਂ ਨੂੰ ਸਭ ਨੂੰ ਇਕੱਠੇ ਹੋ ਕੇ ਹੰਭਲਾ ਮਾਰਨਾ ਪੈਣਾ। ਪੰਜਾਬੀ ਨਾਲ ਆਪਾਂ ਸਾਰੇ ਜੁੜੇ ਹੋਏ ਹਾਂ। ਪੰਜਾਬੀ ਮਾਂ ਬੋਲੀ ਸਾਡੇ ਸਾਰਿਆਂ ਲਈ ਬਹੁਤ ਪੂਜਨੀय ਹੈ, ਬਹੁਤ ਅਹਿਮੀਅਤ ਰੱਖਦੀ ਹੈ ਪੰਜਾਬੀ ਮਾਂ ਬੋਲੀ, ਪੰਜਾਬੀਅਤ। ਸੋ ਜੇ ਆਪਣੇ ਆਪ ਨੂੰ ਸਮਝਦੇ ਹੋ ਕਿ ਅਸੀਂ ਪੰਜਾਬੀ ਹਾਂ, ਸਾਡੀ ਮਾਂ ਬੋਲੀ ਪੰਜਾਬੀ ਹੈ, ਤੇ ਮੈਨੂੰ ਲੱਗਦਾ ਕਿਸੇ ਨੂੰ ਘਰ ਦੇ ਵਿੱਚ ਨਹੀਂ ਬਹਿਣਾ ਚਾਹੀਦਾ, ਉੱਠਣਾ ਚਾਹੀਦਾ ਔਰ ਸਟੂਡੈਂਟਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉੱਥੇ ਖੜੇ ਹੋਣਾ ਚਾਹੀਦਾ। ਕਈ ਸਿੱਖ ਜਥੇਬੰਦੀਆਂ ਜਿਵੇਂ ਡਕੌਂਦਾ ਵਾਲੇ ਸਾਡੇ ਭਰਾ ਉੱਥੇ ਪਹੁੰਚੇ ਹੋਏ ਨੇ, ਡਕੌਂਦਾ ਦੇ ਪ੍ਰੈਜ਼ੀਡੈਂਟ ਨੇ, ਨਾਲ ਮਨਦੀਪ ਹੋਣੀ ਨੇ। ਮਨਦੀਪ ਹੋਣਾ ਨੂੰ ਸਵੇਰੇ ਅੱਜ ਪੁਲਿਸ ਨੇ ਚੱਕਿਆ ਵੀ ਉੱਥੇ, ਤੁਸੀਂ ਕਿਸਾਨੀ ਜਿਹੜੇ ਪੱਗਾਂ ਪਰਨੇ ਬੰਨ੍ਹ ਕੇ ਇੱਥੇ ਅੰਦਰ ਆਏ ਹੋ ਸਪੋਰਟ ਲਈ। ਸੋ ਟੈਨਸ਼ਨ ਨਾ ਲਿਓ, ਡਰਿਓ ਨਾ, ਸਿੱਧੇ ਪਹੁੰਚੀਏ ਆਪਾਂ ਔਰ ਪਹੁੰਚ ਕੇ ਆਪਣੇ ਭੈਣਾਂ ਭਰਾਵਾਂ ਦੀ ਸਪੋਰਟ ਕਰੀਏ, ਪੰਜਾਬੀ ਮਾਂ ਬੋਲੀ ਦੇ ਪੁੱਤ ਹੋਣ ਦਾ ਸਬੂਤ ਦਈਏ। ਆਓ ਬਾਕੀ ਵੀ ਜਿੰਨੇ ਕਲਾਕਾਰ ਨੇ, ਜਿਵੇਂ ਬੱਬੂ ਉਹਨਾਂ ਨੇ ਉਤਰਨ ਦਾ ਬੀੜਾ ਚੱਕਿਆ ਕਿ ਸਾਡੇ ਕਲਾਕਾਰਾਂ ਨੂੰ ਸਭ ਨੂੰ ਬੁਲਾਈਏ, ਬਾਕੀ ਕਲਾਕਾਰ ਵੀ ਜਿੰਨੇ ਸੁਣਦੇ ਜ਼ਰੂਰ ਪਹੁੰਚੋ, ਕੋਈ ਨਾ ਰਹੋ ਅੱਜ। ਦਿਲ ਜੰਟੇ ਕੁਝ ਕਹਿਣਾ
ਸਾਰੇ ਸਾਡੇ ਜਿੰਨੇ ਭਰਾ ਆ, ਸਾਰੇ ਜਣੇ ਪਹੁੰਚੋ, ਕਿਉਂਕਿ ਆਪਾਂ ਪੰਜਾਬੀਆਂ ਨਾਲ ਖੜੇ, ਕਿਉਂਕਿ Punjab ਨੇ ਆਪਾਂ ਨੂੰ ਸਾਰਾ ਕੁਝ ਦਿੱਤਾ। ਸੋ ਸਾਰੇ ਜਣੇ ਪਹੁੰਚੋ ਤੇ ਜਿੰਨੀ ਜਲਦੀ ਹੋ ਸਕਦਾ ਤੇ ਆਪਣੇ ਮਸਲੇ ਨੂੰ ਆਪਾਂ ਕਰੀਏ ਇਕੱਠੇ ਹੋ ਕੇ ਹੱਲ। ਜਲਦੀ ਮਿਲਦੇ ਆ ਸਾਨੂੰ ਸਾਰੇ।
ਜੀ? ਦਿਲ ਸਾਹਿਬ।
ਬਸ ਇਹੀ ਹੈ ਸਾਰਿਆਂ ਨੂੰ ਰਿਕੁਐਸਟ ਆ, ਸਾਰੇ ਵੀਰ ਭਰਾ ਪਹੁੰਚੋ ਤੇ ਸਾਰਾ ਇਕੱਠ ਹੋਊਗਾ ਤਾਂ ਆਪਾਂ ਜਲਦੀ ਜਿੱਤ ਪਾਲਾਂਗੇ। ਤੇ ਉਹੀ ਆ ਵੀ ਜਿੰਨੇ ਸਾਰੇ ਜਲਦੀ ਆਉਣ ਸਾਰੇ ਵੀਰ ਭਰਾ, ਜਿੰਨਾ ਵੱਡਾ ਇਕੱਠ ਹੋਊਗਾ ਉਨਾ ਆਪਾਂ ਨੂੰ ਸੌਖਾ ਹੋਊਗਾ, ਤੇ ਜਿੰਨਾ ਹੀ ਅੱਜ ਜਿੰਨਾ ਜ਼ਿਆਦਾ ਜਾਣੇ ਆਉਣਗੇ ਤਾਂ ਉਨਾ ਹੀ ਜਲਦੀ ਨਿਬੜ ਜਾਊਗਾ।
ਉਹਨਾਂ ਚੰਗਾ।
ਬਸ ਇਹੀ ਹੈ।
ਕਿਉਂਕਿ ਇਕੱਲੇ ਇਕੱਲੇ ਨੂੰ ਤਾਂ ਤੁਹਾਨੂੰ ਪਤਾ ਸਰਕਾਰਾਂ ਕਿੰਨੀ ਛੇਤੀ ਦੱਬ ਲੈਂਦੀਆਂ ਤੇ ਕਿੰਨਾ ਲੰਬਾ ਮਸਲਾ ਹੋ ਜਾਣਾ।
ਬਹੁਤ ਟਾਈਮ ਲੱਗ।
ਏਕਤਾ ਵਿੱਚ ਬਲ ਹੈ, ਇਸੇ ਕਰਕੇ ਕਹਿੰਦੇ ਏਕਤਾ ਵਿੱਚ ਬਲ ਹੈ। ਸਾਰੇ ਜਣੇ ਪਹੁੰਚੋ, ਇਕੱਠੇ ਹੋ ਕੇ ਆਪਾਂ ਹਮਲਾ ਮਾਰੀਏ ਤੇ ਆਪਣੀ ਜਿੰਨੇ ਵੀ ਭਰਾ ਆ, ਜਿੰਨੇ ਵੀ ਸਾਰਿਆਂ ਦੇ ਨਾਲ ਖੜੀਏ,
ਆਪਣੀ ਹੋਂਦ ਨੂੰ ਬਚਾਈਏ। ਇਹ ਸਾਡੀ ਹੋਂਦ ਦਾ ਮਸਲਾ, ਸਾਡੇ Punjab ਦਾ ਮਸਲਾ, ਪੰਜਾਬੀ ਮਾਂ ਬੋਲੀ ਦਾ ਮਸਲਾ। ਸਤਿ ਸ਼੍ਰੀ ਅਕਾਲ ਜਿੰਨੇ ਵੀ ਸੁਣਦੇ ਨੇ, ਜ਼ਰੂਰ ਕੋਸ਼ਿਸ਼ ਕਰਿਓ ਜਿੰਨੇ ਨੇੜੇ ਤੇੜੇ ਤੁਸੀਂ ਹੈਗੇ ਸਾਰੇ ਪਹੁੰਚੋ। ਰਸਤੇ ਸਾਰੇ ਹੀ ਬਹੁਤ ਪਾਸੇ ਟ੍ਰੈਫਿਕ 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 ਚਲੀ ਜਾਂਦੀ ਹੈ।
ਹਾਂ, ਅਸੀਂ ਤਾਂ ਵਿਊ ਜਾਈ ਆ
ਬਹੁਤ ਘੁੰਮ ਘੁੰਮ ਕੇ ਅਸੀਂ ਇੱਧਰ ਪਹੁੰਚੇ ਹਾਂ ਹੁਣ।
ਮੈਂ ਕਰਦਾ ਲਾਈਵ ਨਿੱਕੂ ਭਾਈ ਮੈਂ ਕਰਦਾ।
ਡੇਢ ਕੁ ਘੰਟਾ ਹੋਇਆ ਸਾਨੂੰ ਘੁੰਮਦਿਆਂ ਨੂੰ ਹੀ, ਪਰ ਹੁਣ ਅਸੀਂ ਨੇੜੇ ਪਹੁੰਚ ਗਏ, ਮੈਨੂੰ ਲੱਗਦਾ 10 ਕੁ ਮਿੰਟ 'ਚ ਉੱਥੇ ਪਹੁੰਚ ਜਾਵਾਂਗੇ।
ਜਾਲੀਆਂ ਲਾਓ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜਾਲੀਆਂ ਜਾਲੀ
ਫਤਿਹ।
ਫਤਿਹ।
ਕਰੋ।